ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਵੀ ਹੋ ਕਿ ਅੱਜ ਨੈਸ਼ਨਲ Doctor's day ਹੈ ਔਰ ਨੈਸ਼ਨਲ Doctor's day ਜਿਹੜਾ ਹੈਗਾ ਉਹ ਅਹ, ਅਸੀਂ ਸੈਲੀਬ੍ਰੇਟ ਕਰਦੇ ਹਾਂ ਜੀ। ਇੱਕ ਬਹੁਤ ਹੀ ਐਮੀਨੈਂਟ ਸਾਡੇ ਫਿਜ਼ੀਸ਼ੀਅਨ ਜਿਹੜੇ ਹੋਏ ਆ, ਡਾਕਟਰ ਬੀ ਸੀ ਰੋਏ, ਬਿਧਾਨ ਚੰਦਰਾ ਰੋਏ, ਅਹ, ਉਹਨਾਂ ਦਾ ਜਨਮ ਵੀ ਪਹਿਲੀ ਜੁਲਾਈ ਨੂੰ ਹੋਇਆ ਸੀ ਤੇ ਉਹਨਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਵੀ ਪਹਿਲੀ ਜੁਲਾਈ ਨੂੰ ਕਹਿ ਕੇ ਕੀਤਾ ਸੀਗਾ। ਤੇ ਇਹ ਜਨਮ ਤੇ ਜਿਹੜਾ ਉਹਨਾਂ ਦਾ ਮੌਤ ਦਾ ਸੇਮ ਡੇ ਹੋਣਾ, ਇਹ ਵੀ ਇੱਕ ਕੋਇਨਸੀਡੈਂਸ ਸੀ। ਔਰ ਬਹੁਤ ਇੱਕ ਐਮੀਨੈਂਟ ਡਾਕਟਰ ਵੈਸਟ ਬੰਗਾਲ ਤੋਂ, ਜਿਹੜੇ ਕਿ ਵੈਸਟ ਬੰਗਾਲ ਦੇ ਮੁੱਖ ਮੰਤਰੀ ਵੀ ਬਣੇ ਔਰ ਇੰਡੀਅਨ ਮੈਡੀਕਲ ਐਸੋਸੀਏਸ਼ਨ, ਜਿਹੜੀ ਕਿ ਇਸ ਵੇਲੇ ਤਕਰੀਬਨ ਤਕਰੀਬਨ ਜਿਹੜੇ ਹੈਗੇ ਆ ਇੱਕ ਮਿਲੀਅਨ ਜਿਹੜੇ ਡਾਕਟਰਸ, ਮੈਡੀਕਲ ਸਟੂਡੈਂਟ, ਜੇ ਮੈਂ ਸਾਰੇ ਗਿਣ ਲਾਂ ਇੰਟਰਨਸ ਵਗੈਰਾ, ਤੇ ਇੱਕ ਮਿਲੀਅਨ ਡਾਕਟਰਸ ਨੂੰ ਰਿਪਰੈਜ਼ੈਂਟ ਕਰਦੀ ਹੈ ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਦੇ ਫਾਊਂਡਰ ਵੀ ਸੀ ਉਹ। ਤੇ ਮੈਡੀਕਲ ਕੌਂਸਲ ਆਫ ਇੰਡੀਆ, ਜਿਹੜੀ ਕਿ ਮੈਡੀਕਲ ਐਜੂਕੇਸ਼ਨ ਨੂੰ, ਤੇ ਹੁਣ ਉਹਦਾ ਜਿਹੜਾ ਨਵਾਂ ਰੂਪ ਹੈ ਉਹ ਨੈਸ਼ਨਲ ਮੈਡੀਕਲ ਕਮਿਸ਼ਨ, ਉਹਦੇ ਵੀ ਫਾਊਂਡਰ ਉਹ ਸਨ। ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਸੀ ਮੈਡੀਕਲ ਸਰਵਿਸਿਜ਼ ਨੂੰ ਸੈਟਅਪ ਕਰਨ ਵਾਸਤੇ ਦੇਸ਼ ਦੇ ਵਿੱਚ ਔਰ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਸੀ। ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਔਰ ਇਸ ਦਿਨ ਅਸੀਂ ਜਿਹੜੇ ਹੈਗੇ ਆ ਸਾਡੇ ਜਿਹੜੇ ਡਾਕਟਰਸ ਹੈ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਸਾਰੇ ਬੜੇ ਭਲੀ ਭਾਂਤ ਜਾਣਦੇ ਹੋ ਕਿ ਕਰੋਨਾ ਵੇਲੇ ਡਾਕਟਰਾਂ ਨੇ ਕਿਸ ਤਰ੍ਹਾਂ ਆਪਣੀ ਜਾਨ ਖਤਰੇ 'ਚ ਪਾ ਕੇ ਮਰੀਜ਼ਾਂ ਦੀਆਂ ਜਾਨਾਂ ਬਚਾਈਆਂ। ਸੋ ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ ਰਾਹੁਲ ਜੀ ਔਰ ਘਨਸ਼ਿਆਮ ਜੀ, ਸਾਡੇ ਜਿਹੜੇ ਮਿਸ਼ਨ ਡਾਇਰੈਕਟਰ ਐਨਐਚਐਮ, ਤੇ ਨਾਲ ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼ ਡਾਕਟਰ ਹਤਿੰਦਰ ਜੀ, ਡਾਕਟਰ ਜਸਪ੍ਰੀਤ, ਸਾਡੇ ਜਿੰਨੇ ਸਾਰੇ ਪ੍ਰੋਗਰਾਮ ਅਫਸਰ ਹੈ, ਸਾਡੇ ਡਾਇਰੈਕਟਰ ਪ੍ਰਿੰਸੀਪਲ ਔਰ ਸਾਰੇ ਜਿੰਨੇ ਸਾਡੇ ਕੋਲੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਬਿਸ਼ਪ ਮੋਹਨ, ਜੋ ਡੀਐਮਸੀ ਦੇ ਵਿੱਚ ਕਾਰਡੀਓਲੋਜਿਸਟ ਹੈ, ਪ੍ਰੋਫੈਸਰ ਹੈ, ਅਹ ਇਹ ਤੇ ਡਾਕਟਰ ਰੈਡੀ, ਇਹਨਾਂ ਨੇ ਜਿਹੜਾ ਅਹ, ਇੱਕ ਸਟੈਮੀ ਪ੍ਰੋਜੈਕਟ ਹੈ। ਅੱਜ ਅਸੀਂ ਜਿਹੜੇ ਹਾਰਟ ਦੇ ਡਾਕਟਰ ਹੈ, ਜਿਹੜੇ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਹੈ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆਨਰ ਕੀਤਾ, ਅਹ ਜਿਹਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਨਾਰਥਰਨ ਇੰਡੀਆ ਦੇ ਵਿੱਚ ਗਵਰਨਮੈਂਟ ਸੈਕਟਰ ਤੇ ਪ੍ਰਾਈਵੇਟ ਸੈਕਟਰ ਨੇ ਮਿਲ ਕੇ ਇਹਨਾਂ ਨੇ ਸਾਡੇ ਸੱਤ ਸੌ ਡਾਕਟਰਸ ਨੂੰ ਤੇ ਪੈਰਾਮੈਡਿਕਸ ਨੂੰ ਸਾਰੇ ਪੰਜਾਬ ਦੇ ਵਿੱਚ ਟ੍ਰੇਨਿੰਗ ਦਿੱਤੀ। ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਜੜ ਚਾਹੇ ਤਰਨ ਤਾਰਨ 'ਚ, ਖਡੂਰ ਸਾਹਿਬ ਦੇ ਵਿੱਚ, ਚਮਕੌਰ ਸਾਹਿਬ ਦੇ ਵਿੱਚ, ਦਸੂਹੇ ਦੇ ਵਿੱਚ, ਮਤਲਬ sub division hospital, community health centres ਔਰ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਉਹ ਹਾਰਟ ਅਟੈਕ ਦੀ ਜਿਹੜੀ ਲੇਟੈਸਟ ਜਿਹੜੀ ਹੈਗੀ ਆ ਉਹ ਇਲਾਜ ਹੋ ਰਿਹਾ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਦੋਂ ਕਿਸੇ ਨੂੰ ਹਾਰਟ ਅਟੈਕ ਹੁੰਦਾ ਤਾਂ ਉਹ ਮਿੰਟਾਂ ਦੀ, ਸਕਿੰਟਾਂ ਦੀ ਖੇਡ ਹੁੰਦੀ ਹੈ, ਉਹਦੇ 'ਚ ਉਹਨੂੰ ਅਸੀਂ ਗੋਲਡਨ ਆਵਰ ਵੀ ਕਹਿੰਦੇ ਆ। ਤੇ ਇਹਨਾਂ ਦੇ ਜਿਹੜਾ ਸਾਡੀ ਕੋਲੈਬੋਰੇਸ਼ਨ ਹੋਈ ਸੀ, ਜਿਹੜੀ ਇਹਨਾਂ ਨੇ ਸਾਡੇ ਸਟਾਫ ਨੂੰ ਟ੍ਰੇਨਿੰਗ ਦਿੱਤੀ ਔਰ ਇੱਕ ਬੜਾ ਮਹਿੰਗਾ ਟੀਕਾ ਆਉਂਦਾ ਟੈਨੈਕਟੀਪਲੇਸ, ਤੀਹ ਹਜ਼ਾਰ ਦਾ ਡਾਕਟਰ ਸਾਹਿਬ, ਹਾਂ, ਉਹ ਅ, ਸਰਕਾਰ ਫ੍ਰੀ ਦਿੰਦੀ ਹੈ ਜੀ। ਉਹਦੇ ਵਿੱਚ ਸੱਤ ਸੌ ਜਿਹੜੇ ਹੈਗੇ ਆ ਪੰਜ ਸੌ ਤਿਰਾਸੀ ਬੰਦਿਆਂ ਨੂੰ ਜਿਹੜਾ ਹੈਗਾ ਉਹ ਥ੍ਰੋਮਬੋਲਾਈਜ਼ ਕੀਤਾ। ਸੱਤ ਸੌ ਪੇਸ਼ੈਂਟ ਸੀਗੇ, ਚੌਦਾਂ ਹਜ਼ਾਰ ਬੰਦਿਆਂ ਦੀ ਸਕਰੀਨਿੰਗ ਹੋਈ ਤੇ ਉਹ ਪੰਜ ਸੌ ਤਿਰਾਸੀ ਬੰਦਿਆਂ ਦੀ ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਜਾਨ ਹੈ ਉਹ ਇਸ ਪ੍ਰੋਜੈਕਟ ਕਰਕੇ ਬਚੀ ਕਿ ਉਹਨਾਂ ਦੇ ਉਹ ਟੀਕਾ ਲੱਗਿਆ, ਇੰਜੈਕਸ਼ਨ ਲੱਗਿਆ ਤੇ ਇਮੀਡੀਏਟਲੀ ਉਹਨਾਂ ਨੂੰ ਹੱਬ ਐਂਡ ਸਪੋਕ ਕਹਿੰਦੇ ਆ ਉਹਨੂੰ। ਜਿਸ ਤਰ੍ਹਾਂ ਦਇਆਨੰਦ ਮੈਡੀਕਲ ਕਾਲਜ ਇੱਕ ਹੱਬ ਹੈ ਜੀ, ਔਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਚੰਡੀਗੜ੍ਹ ਸੈਕਟਰ ਬੱਤੀ ਦਾ ਇੱਕ ਹੱਬ ਸੀ। ਤੇ ਹੁਣ ਸਾਡੇ 'ਚ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਪਟਿਆਲੇ ਦੇ ਵਿੱਚ ਡਾਕਟਰ ਸਾਹਿਬ ਸਾਡੇ ਕੋਲ ਬੈਠੇ ਹੋਏ ਆ, ਅੰਮ੍ਰਿਤਸਰ ਸਾਡੇ ਸਾਡੇ ਜਿਹੜੇ ਗਵਰਨਮੈਂਟ ਹੈ, ਫਰੀਦਕੋਟ ਵੀ ਬਣਿਆ, ਉੱਥੇ ਵੀ ਹੁਣ ਕਾਰਡੀਓਲੋਜਿਸਟ ਜੁਆਇਨ ਹੋ ਗਿਆ। ਜਿਹੜੇ ਸਰਕਾਰੀ ਕਾਲਜ ਵੀ ਆ ਔਰ ਪ੍ਰਾਈਵੇਟ ਕਾਲਜ ਵੀ ਆ, ਉੱਥੇ ਜਿਹੜਾ ਉਹਦੇ ਪੇਸ਼ੈਂਟ ਦੇ ਸਟੈਂਟ ਪੈਣਾ, ਕਾਰਡੀਅਕ ਸਰਜਰੀ ਹੋਣੀ ਆ, ਜੋ ਉਹਦਾ ਅਗਲਾ ਅਗਲਾ ਰੀ ਜਿਹਨੂੰ ਅਸੀਂ ਕਹਿੰਦੇ ਆ ਰੀਪਰਫਿਊਜ਼ਨ ਮਿਸ਼ਨ ਅੰਮ੍ਰਿਤ ਵੀ ਉਹਨੂੰ ਅਸੀਂ ਕਹਿੰਦੇ ਆ ਜੀ, acute myocardial infarction revascularization in time, ਕਿ ਉਹਦੀ ਸਮੇਂ ਰਹਿੰਦੇ ਜੇ ਹੋਵੇ ਤਾਂ ਹਾਰਟ ਦੇ ਵਿੱਚ ਬੰਦਾ ਜਿਹੜਾ ਹੈਗਾ ਇੱਕ ਨਾਰਮਲ ਲਾਈਫ ਲੀਡ ਕਰ ਸਕਦਾ। ਤੇ ਇਹ ਇੱਕ ਬਹੁਤ ਅੱਛਾ ਕੋਲੈਬੋਰੇਟਿਵ ਐਫਰਟ ਸੀਗਾ ਜੀ, ਜੋ ਇੱਕ ਆਪਣੀ ਕਿਸਮ ਦਾ ਪਹਿਲਾ ਜਿਹੜਾ ਨਾਰਦਰਨ ਇੰਡੀਆ ਦੇ ਵਿੱਚ ਜਿਹੜਾ ਹੈਗਾ, ਸੈਂਟਰਲ ਇੰਡੀਆ, ਨਾਰਦਰਨ ਇੰਡੀਆ ਦੇ ਵਿੱਚ, ਸਾਰੀ ਸਟੇਟ ਦੇ ਵਿੱਚ ਪਹਿਲਾ ਇੱਕ ਸਾਡਾ ਬਹੁਤ ਹੀ ਕਾਮਯਾਬ ਜਿਹੜੀ ਆਪਸ ਦੇ ਵਿੱਚ ਕੋਲੈਬੋਰੇਸ਼ਨ ਰਹੀ ਆ। ਇੱਕ ਲੋਕਾਂ ਦੀ ਧਾਰਨਾ ਹੁੰਦੀ ਸੀ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਹਾਰਟ ਅਟੈਕ ਦਾ ਸ਼ਾਇਦ ਇਲਾਜ ਨਹੀਂ ਹੁੰਦਾ, ਸ਼ਾਇਦ ਹੁੰਦਾ ਵੀ ਨਹੀਂ ਸੀ ਪਹਿਲਾਂ, ਮਤਲਬ ਨਾ ਜਿੱਦਾਂ ਹੁਣ ਹੁੰਦਾ, ਨਹੀਂ ਵੀ ਹੁੰਦਾ ਵੀ ਸੀ, ਲੋਕ ਵੀ ਇੰਨੇ ਉਹ ਨਹੀਂ ਆ। ਤੇ ਪ੍ਰਾਈਵੇਟ ਵਿੱਚ ਹੁੰਦਾ ਸੀਗਾ ਕਿ ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਤੇ ਸਾਡੇ ਕਾਰਡੀਓਲੋਜਿਸਟ ਜਦੋਂ ਸਾਨੂੰ ਲੈਕਚਰ ਦੇਣ ਆਉਂਦੇ, ਗੱਲ ਸੁਣਾਉਂਦੇ ਹੁੰਦੇ ਸੀ ਕਿ ਬੰਦੇ ਨੂੰ ਹਾਰਟ ਅਟੈਕ ਹੋ ਗਿਆ ਤੇ ਉਹ ਗਿਆ ਕਾਰਡੀਓਲੋਜਿਸਟ ਕੋਲੇ ਤੇ ਉਹਨੇ ਉਹਨੂੰ ਸਾਰਾ ਕੁਝ ਕਰਤਾ, ਸਟੈਂਟ ਪਾਤਾ, ਸਾਰਾ ਕੁਝ ਠੀਕ ਹੋ ਗਿਆ। ਤੇ ਜਦੋਂ ਉਹ ਜਾ ਰਿਹਾ ਸੀਗਾ, thank you doctor ਕਹਿਣਾ ਸੀ ਉਹਨੇ, ਤੇ ਜਦੋਂ ਉਹਨੂੰ ਬਿੱਲ ਦੇਖਿਆ ਤੇ ਬਿੱਲ ਦੇਖ ਕੇ ਉਹਨੂੰ ਦੁਬਾਰਾ ਹਾਰਟ ਅਟੈਕ ਹੋ ਗਿਆ and then he never recovered. ਸੋ ਉਹ ਉਸ ਤੋਂ ਵੀ ਜਿਹੜਾ ਹੈਗਾ ਇੱਕ ਛੁਟਕਾਰਾ ਮਿਲਿਆ ਲੋਕਾਂ ਨੂੰ। ਇਹ ਵੀ ਲੋਕਾਂ ਦੀ ਧਾਰਨਾ ਚੇਂਜ ਕੀਤੀ ਹੈ ਜੀ ਇਸ ਕੋਲੈਬੋਰੇਸ਼ਨ ਨੇ। ਔਰ ਸਾਡੇ ਜਿਹੜੇ ਡਾਕਟਰਸ ਹੈਗੇ ਆ, ਇਹਦੇ ਬਾਰੇ ਜਦੋਂ ਕੋਈ ਪੇਸ਼ੈਂਟ ਜਦੋਂ ਡਿਸਟ੍ਰੈਸ ਹੁੰਦਾ, ਸਾਡਾ ਜਿਹੜਾ ਕਾਰਡੀਓਲੋਜਿਸਟ ਹੈ ਜਾਂ ਜਿਹੜੇ ਲੇਡੀ ਡਾਕਟਰਸ ਹੈਗੇ ਆ, ਜਦੋਂ ਲੇਡੀ ਪ੍ਰੈਗਨੈਂਟ ਹੁੰਦੀ ਆ, ਜਿੰਨੀ ਦੇਰ ਡਿਲੀਵਰੀ ਨਹੀਂ ਹੋ ਜਾਂਦੀ, the doctors are also under stress. ਜਾਂ ਜਿਹੜੇ ਬੇਹੋਸ਼ੀ ਦਾ ਡਾਕਟਰ, ਜਦੋਂ ਬੰਦੇ ਨੂੰ ਬੇਹੋਸ਼ ਕਰ ਦਿੰਦੇ ਆ, ਜਿੰਨੀ ਦੇਰ ਉਹ ਦੁਬਾਰਾ ਆ ਕੇ ਨਾਰਮਲ ਸਾਹ ਨਹੀਂ ਲੈਣ ਲੱਗ ਜਾਂਦਾ, ਸੋ ਉਹ ਡਾਕਟਰ ਤੇ ਕੁਛ ਨਾ ਕੁਛ ਸਟ੍ਰੈਸ ਰਹਿੰਦਾ। ਸੋ ਇਹ ਇੱਕ ਸ਼ਾਇਦ ਇਹਦੀ ਰਿਅਲਾਈਜੇਸ਼ਨ ਸੁਸਾਇਟੀ ਵਿੱਚ ਹੈ ਤਾਂ ਸਹੀ, ਡਾਕਟਰ ਨੂੰ ਰੱਬ ਹੀ ਕਹਿੰਦੇ ਆ, ਬਟ ਸ਼ਾਇਦ ਉਨੀ ਜ਼ਿਆਦਾ ਨਹੀਂ ਹੈ ਕਿ ਡਾਕਟਰਸ ਵੀ ਜਿਹੜੇ ਹੈਗੇ ਆ ਉਹ they they pass through a range of emotions ਜਦੋਂ ਪੇਸ਼ੈਂਟ ਨੂੰ ਟਰੀਟ ਕਰਦੇ ਆ। ਕਈ ਵਾਰੀ ਡਿਸਪਾਈਟ your best efforts ਉਹਨਾਂ ਦੇ ਜਿਹੜੇ ਜਿਹੜੇ ਰਿਜ਼ਲਟਸ ਉਸ ਤਰ੍ਹਾਂ ਨਹੀਂ ਹੁੰਦੇ ਜੋ ਤੁਸੀਂ ਚਾਹੁੰਦੇ ਆ, ਔਰ ਕਈ ਵਾਰੀ ਤੁਹਾਨੂੰ ਇਸ ਤਰ੍ਹਾਂ ਦਾ ਮੌਕਾ ਮਿਲਦਾ ਕਿ ਜਿਹਨੂੰ ਲੋਕ ਮਿਰੇਕਲ ਕਹਿੰਦੇ ਆ, ਤੁਸੀਂ ਉਹ ਵੀ ਕਰਦੇ ਹੋ। ਸੋ ਮੈਂ ਇਸ ਦਿਨ ਦੇ ਉੱਤੇ ਅਸੀਂ ਜਿਹੜੇ ਸਾਡੇ ਜਿੰਨੇ ਵੀ ਕਾਰਡੀਓਲੋਜਿਸਟ ਹੈ ਔਰ ਅਸੀਂ ਅੱਗੇ ਤੋਂ ਅਸੀਂ ਜਿੰਨੇ ਵੀ ਸਾਡੇ ਮੈਡੀਕਲ ਪ੍ਰੋਫੈਸ਼ਨਲ ਹੈ, ਚਾਹੇ ਕੋਈ ਗਾਇਨੀ ਦੇ ਖੇਤਰ ਵਿੱਚ ਵਧੀਆ ਕੰਮ ਕਰੇਗਾ, ਨਿਊਰੋਲੋਜੀ ਦੇ ਖੇਤਰ ਵਿੱਚ, ਮੈਡੀਸਨ, ਈ ਐਨ ਟੀ ਔਰ ਬਹੁਤ ਸਾਰੀਆਂ ਕੋਲੈਬੋਰੇਸ਼ਨ। ਅਸੀਂ ਜਿਹੜੀ ਸਾਡੀ ਇਹ ਜਿਹੜਾ ਹਾਰਟ ਦੀ ਕੋਲੈਬੋਰੇਸ਼ਨ ਸੀ, ਇੰਨੀ ਵਧੀਆ ਪੰਜਾਬ 'ਚ ਕੰਮ ਕਰ ਰਹੀ ਹੈ। ਇਸ ਤੋਂ ਇੰਸਪਾਇਰ ਹੋ ਕੇ ਹੁਣ ਅਸੀਂ ਜਿਹੜਾ ਬ੍ਰੇਨ ਸਟ੍ਰੋਕ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਦੇ ਨਾਲ ਪਾਸਾ ਮਾਰਿਆ ਜਾਂਦਾ, ਅਧਰੰਗ ਕਹਿ ਦਿੰਦੇ ਹਾਂ ਅਸੀਂ, ਉਹਦੇ ਵਾਸਤੇ ਵੀ ਅਸੀਂ ਹੱਬ ਐਂਡ ਸਪੋਕ ਦੇ ਵਿੱਚ ਜਿਹੜਾ ਹੈਗਾ ਅਸੀਂ ਮਕੈਨੀਕਲ ਥ੍ਰੋਮਬੈਕਟਮੀ, ਉਹਦੇ 'ਚ ਗਵਰਨਮੈਂਟ ਤੇ ਪ੍ਰਾਈਵੇਟ ਦੀ ਕੋਲੈਬੋਰੇਸ਼ਨ ਦੇ ਨਾਲ ਸੱਤ ਅੱਠ ਲੱਖ ਰੁਪਏ ਦਾ ਆਪਰੇਸ਼ਨ ਲੋਕਾਂ ਦਾ ਫ੍ਰੀ ਹੋ ਰਿਹਾ। ਹੁਣ ਅਸੀਂ ਬੋਨ ਮੈਰੋ ਟ੍ਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ ਔਰ ਅੱਗੇ ਅਸੀਂ ਜਿਹੜਾ ਹੈਗਾ ਇਸ ਤੋਂ ਬਾਅਦ ਅਹ, ਅਹ, ਜਿਹੜਾ ਆਪਣਾ ਕੋਕਲੀਅਰ ਟ੍ਰਾਂਸਪਲਾਂਟ, ਜਿਹੜੇ ਬੱਚੇ ਡੈਫ ਐਂਡ ਡੰਬ ਹੁੰਦੇ ਆ, ਉਹਨਾਂ ਵਾਸਤੇ ਜਿਹੜੇ ਦੋ ਸਾਲ ਤੋਂ ਪਹਿਲਾਂ ਇੰਟਰਵੈਂਸ਼ਨ ਹੋ ਜਾਏ, ਇਹਨੂੰ ਅਸੀਂ ਅਰਲੀ ਇੰਟਰਵੈਂਸ਼ਨ ਕਹਿੰਦੇ ਹਾਂ। ਹੋਰ ਵੀ ਬਹੁਤ ਸਾਰੀਆਂ ਕੰਡੀਸ਼ਨਸ ਦੇ ਵਿੱਚ ਗਵਰਨਮੈਂਟ ਤੇ ਪ੍ਰਾਈਵੇਟ ਸੈਕਟਰ ਦੀ ਕੋਲੈਬੋਰੇਸ਼ਨ ਕਰਕੇ ਇਹ ਕਾਸਟ ਇਫੈਕਟਿਵ ਵੀ ਹੈ ਔਰ ਜਿਹੜਾ ਡਾਕਟਰ ਹੈ ਉਹਨਾਂ ਵਾਸਤੇ ਗ੍ਰੈਟੀਫਾਈਂਗ ਵੀ ਹੈ। ਜਿਹੜਾ ਪ੍ਰਾਈਵੇਟ ਡਾਕਟਰ ਵੀ ਹੈ, ਜੇ ਉਹਦੇ ਕੋਲੇ ਪੇਸ਼ੈਂਟ ਟਾਈਮ ਸਿਰ ਆਉਂਦਾ, ਉਹਦਾ ਇਲਾਜ ਕਰਦਾ, ਪੇਸ਼ੈਂਟ ਰਿਕਵਰ ਹੋ ਕੇ ਘਰ ਜਾਂਦਾ, ਤਾਂ ਉਹਦੇ ਉਹਨੂੰ ਇੱਕ ਗ੍ਰੈਟੀਫਿਕੇਸ਼ਨ ਉਹਦੀ ਹੁੰਦੀ ਹੈ। ਵੇਅਰ ਐਸ ਜੇ ਪੇਸ਼ੈਂਟ ਲੇਟ ਆਇਆ, ਉਹਨੇ ਕੋਸ਼ਿਸ਼ ਉਹਨੂੰ ਵੱਧ ਕਰਨੀ ਪੈਂਦੀ ਆ, ਲੇਕਿਨ ਉਹ ਡੈੱਡ ਬੋਡੀ ਘਰ ਲੈ ਕੇ ਜਾਂਦੇ ਆ, ਤਾਂ ਫਿਰ ਉਹਨੂੰ ਉਹਨੂੰ ਡਾਕਟਰ ਨੂੰ ਕੋਈ ਸੈਟੀਸਫੈਕਸ਼ਨ ਨਹੀਂ ਹੁੰਦੀ, ਨਾ ਪੈਸੇ ਲੈ ਕੇ ਨਾ ਆਪਣੀ ਜ਼ਿਆਦਾ ਮਿਹਨਤ ਕਰਕੇ। ਸੋ ਇਹ ਅਹ, ਇੱਕ ਬਹੁਤ ਅਹ, ਮਤਲਬ ਜਿਹੜਾ ਹੈਗਾ ਡਾਕਟਰਸ ਦੇ ਵਾਸਤੇ ਜੀ, ਅੱਜ ਮੈਂ ਕਹੂੰਗਾ ਸਾਰੇ ਮੈਡੀਕਲ ਪ੍ਰੋਫੈਸ਼ਨਲਸ ਵਾਸਤੇ। ਸੋ ਮੈਂ ਉਹਨਾਂ ਨੂੰ ਅਹ, ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਤਿੰਨ ਕਰੋੜ ਲੋਕਾਂ ਦੀ ਸੇਵਾ ਦੇ ਵਿੱਚ ਇਕੱਠੇ ਹੋ ਕੇ ਕੰਮ ਕਰ ਰਹੇ ਆ। ਇੱਕ ਨਵੀਂ ਧਾਰਨਾ ਜਿਹੜੀ ਹੈਗੀ ਆ ਵੀ ਗਵਰਨਮੈਂਟ ਐਂਡ ਪ੍ਰਾਈਵੇਟ ਸੈਕਟਰ ਜਿਹੜਾ ਹੈਗਾ, ਉਹ ਇਕੱਠੇ ਹੋ ਕੇ ਸਮਾਜ ਦੀ ਬਿਹਤਰੀ ਵਾਸਤੇ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਸੀ, ਪੰਜਾਬ ਨੂੰ ਸਿਹਤਮੰਦ ਬਣਾਉਣ ਵਾਸਤੇ ਔਰ ਸਿਹਤ ਕ੍ਰਾਂਤੀ ਵਾਸਤੇ। ਔਰ ਸਭ ਤੋਂ ਵੱਡੀ ਗੱਲ ਹੈ, ਜਿਸ ਤਰ੍ਹਾਂ ਮੈਂ ਇੱਕ ਵਿਜ਼ਨਰੀ ਲੀਡਰ ਦੀ ਗੱਲ ਕੀਤੀ ਆ ਬੀਸੀ ਰੋਏ ਦੀ, ਡਾਕਟਰ ਬੀਸੀ ਰੋਏ ਦੀ, ਇਸੇ ਤਰ੍ਹਾਂ ਸਾਡੇ ਜਿਹੜੇ ਲੀਡਰ ਹੈਗੇ ਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਜਿਹੜੀ ਰਾਜਨੀਤੀ ਹੈ, ਪਹਿਲਾਂ ਉਹ ਰਾਜਨੀਤੀ ਕੀਤੀ ਜਾਂਦੀ ਸੀ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਝੂਠੇ ਰਾਸ਼ਟਰਵਾਦ ਦੇ ਨਾਂ ਤੇ, ਤੇ ਜਿਹੜਾ ਸੱਚਾ ਰਾਸ਼ਟਰਵਾਦ ਹੈ, ਜਿਹੜੀ ਬੱਚਿਆਂ ਨੂੰ ਸਿੱਖਿਆ ਬਹੁਤ ਵਧੀਆ ਮਿਲਣੀ ਚਾਹੀਦੀ ਹੈ, ਲੋਕਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ, ਇਹ ਇੱਕ ਫੰਡਾਮੈਂਟਲ ਰਾਈਟ ਹੈ, ਤੇ ਲੋਕਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਹੈਗੀਆਂ ਉਹ managed and funded by the government. ਜਿਵੇਂ ਅਸੀਂ ਕੋਲੈਬੋਰੇਸ਼ਨ ਕਰੀਏ, ਅਸੀਂ ਕੁਝ ਵੀ ਕਰੀਏ, ਜਿਹੜੀਆਂ ਅਹ, ਇਹ ਕੁ- ਜਿਹੜੀਆਂ ਮਤਲਬ ਫਸਟ ਕਲਾਸ ਜਿਹੜੀਆਂ ਸਹੂਲਤਾਂ ਹੈਗੀਆਂ ਲੋਕਾਂ ਨੂੰ, ਇਰਰਿਸਪੈਕਟਿਵ ਆਫ ਦਾ ਕਿ ਉਹ ਅਫੋਰਡ ਕਰ ਸਕਦੇ ਕਿ ਨਹੀਂ, ਉਹ ਸਾਰਿਆਂ ਨੂੰ ਮਿਲਣੀਆਂ ਚਾਹੀਦੀਆਂ। ਔਰ ਇਹਦੇ ਵਾਸਤੇ ਜਿਹੜੀ ਹੈਗੀ ਆ ਉਹ ਸਾਡੇ ਜਿਹੜੇ ਲੀਡਰ ਹੈਗੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ, ਮਾਨ ਸਾਹਿਬ ਔਰ ਸਾਡੀ ਸਾਰੀ ਜਿਹੜੀ ਸਾਡੀ ਹੈਲਥ ਦੀ ਟੀਮ ਬੈਠੀ ਹੋਈ ਆ, ਸੋ ਇਹਦੇ 'ਚ ਅਸੀਂ ਕੰਮ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ, ਪੈਂਹਠ ਲੱਖ ਪਰਿਵਾਰਾਂ ਨੂੰ ਦਸ ਲੱਖ ਦਾ ਜਿਹੜਾ ਉਹ ਬੀਮਾ ਵੀ ਮਿਲੇਗਾ। ਔਰ ਸਾਡੀ ਕੋਸ਼ਿਸ਼ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਕਲੀਨਿਕ ਦੇ ਵਿੱਚ ਸਾਢੇ ਤਿੰਨ ਕਰੋੜ ਲੋਕਾਂ ਨੇ ਇਲਾਜ ਕਰਾਇਆ, ਤੇ ਉੱਥੇ ਹੁਣ ਡੇਂਗੂ ਦਾ ਟੈਸਟ ਵੀ, ਪ੍ਰੈਗਨੈਂਸੀ ਦਾ ਟੈਸਟ ਵੀ, ਐਚ ਆਈ ਵੀ, ਹੈਪੇਟਾਈਟਸ ਦਾ ਟੈਸਟ ਵੀ ਔਰ ਬਲੱਡ ਪ੍ਰੈਸ਼ਰ, ਸ਼ੂਗਰ, ਇਹ ਵੀ ਜਿਹੜੀ ਐਨ ਸੀ ਡੀ ਦੀ ਸਕਰੀਨਿੰਗ ਆ, ਅਸੀਂ ਇਹ ਵੀ ਜਿਹੜਾ- ਇਹਨੂੰ ਅਸੀਂ ਹਰ ਇੱਕ ਜਿਹੜਾ ਪ- ਪ- ਜਿਹੜੇ ਸਾਡੇ ਪੰਜਾਬ ਦੇ ਬੰਦੇ ਆ, ਹਰ ਇੱਕ ਤਿੰਨ ਕਰੋੜ ਲੋਕਾਂ ਨੂੰ ਇਹ ਸੁਵਿਧਾ ਅਵੇਲੇਬਲ ਹੋਏਗੀ ਕਿ ਕੋਈ ਬੰਦਾ ਇਸ ਕਰਕੇ ਉਹਦੇ ਗੁਰਦੇ ਫੇਲ ਨਾ ਹੋ ਜਾਣ ਕਿ ਉਹਦਾ ਬੀਪੀ ਦਾ ਜਾਂ ਸ਼ੂਗਰ ਦਾ ਇਲਾਜ ਨਹੀਂ ਹੋਇਆ।
ਸੋ ਇਹ ਅ, ਤੁਹਾਡੇ ਨਾਲ ਜਿਹੜੀ ਮੈਂ ਅੱਜ ਦੀ ਜਿਹੜੀ Doctor's day ਦੇ ਉੱਤੇ ਮੈਂ ਇੱਕ ਵਾਰ ਫੇਰ ਜਿਹੜੇ ਸਾਡੇ ਇੱਥੇ ਕਾਰਡੀਓਲੋਜਿਸਟ ਬੈਠੇ ਆ, ਜਿਹੜੇ ਮੈਨੂੰ ਸੁਣਨਗੇ, ਸਾਰੇ medical professional, doctors, nurses, pharmacist, ਜਿੰਨਾ ਉਹਨਾਂ ਦਾ ਆਪਰੇਸ਼ਨ ਥੀਏਟਰ ਅਸਿਸਟੈਂਟ, ਸਾਰੇ ਪੈਰਾਮੈਡਿਕ, ਸਪੋਰਟਿੰਗ ਸਟਾਫ, ਸੋ ਸਾਰਿਆਂ ਨੂੰ ਮੈਂ Doctor's day ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਸ਼ੁਭ ਕਾਮਨਾਵਾਂ ਵੀ ਦਿੰਦਾ ਕਿ ਆਪਾਂ ਇਸ ਤਰ੍ਹਾਂ ਹੀ ਮਿਲ ਕੇ ਪੰਜਾਬ ਨੂੰ ਜਿਹੜਾ ਹੈਗਾ ਉਹ ਸਿਹਤਮੰਦ ਬਣਾਉਣ ਵਾਸਤੇ ਤੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਪੰਜਾਬ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੀ ਨੈਸ਼ਨਲ ਲੀਡਰਸ਼ਿਪ ਨੇ ਜੋ ਬੀੜਾ ਚੁੱਕਿਆ, ਤੇ ਉਹਨੂੰ ਅਸੀਂ ਜਿਹੜਾ ਹੈਗਾ ਅ, ਲੋਕਾਂ ਨੂੰ ਬਹੁਤ ਵਧੀਆ ਸਿਹਤ ਦੇ ਸਕੀਏ। ਔਰ।